ਇਹ ਤਿੰਨੋਂ ਫੋਟੋਆਂ ਇੱਕੋ ਹੀ ਬਿਲਡਿੰਗ ਦੀਆਂ ਵਾ ਔਰ ਇਹ ਬਿਲਡਿੰਗ ਨਿਊ ਮਾਧੋਪੁਰੀ ਗੰਦੇ ਨਾਲੇ ਦੇ ਉੱਤੇ ਬਣਦੀ ਪਈ ਹੈ। ਜੀ ਹਾਂ, ਗੰਦੇ ਨਾਲੇ ਦੇ ਉੱਤੇ।
ਮੈਂ ਪੁੱਛਣਾ ਚਾਹੁੰਦਾ ਕਿ ਸੱਚਾ ਯਾਦਵ ਕੋਲੋਂ ਕੀ ਪ੍ਰੂਫ ਹੈ ਕਿ ਨਜਾਇਜ਼ ਕਬਜ਼ੇ ਹੋ ਰਹੇ ਨੇ?
ਸਰਕਾਰੀ ਪ੍ਰਾਪਰਟੀ ਦੇ ਉੱਤੇ ਕੋਈ ਕਬਜ਼ਾ ਕਰਦਾ ਵੈ, ਕੋਈ ਇੰਕਰੋਚਮੈਂਟ ਕਰਦਾ ਵੈ, ਤਾਂ ਉਹਦੇ ਤੇ ਕਿਸੇ ਨੂੰ ਚਲਾਨ ਨਹੀਂ ਬਣਦਾ, ਸਿੱਧੇ ਤੌਰ ਤੇ ਡੈਮੋਲੀਸ਼ਨ ਕਾਰਵਾਈ ਹੋਣੀ ਚਾਹੀਦੀ ਹੈਗੀ ਹੈ।
ਇਹ ਬੰਦੇ ਜਿਹੜੇ ਨੇ, ਇਹ ਬਲੈਕਮੇਲਰ ਨੇ, ਜਿਹੜੇ ਕਿ ਅਨਡਿਊ ਡਿਮਾਂਡਸ ਰੱਖਦੇ ਨੇ, ਅਨਜੈਨੂਇਨ ਗੱਲਾਂ ਕਰਦੇ ਨੇ।
ਇਹਨਾਂ ਬਿਲਡਿੰਗਾਂ ਦੀ ਨਾ ਤਾਂ ਫਰੰਟ ਸੈਟਬੈਕ, ਨਾ ਸਾਈਡ ਸੈਟਬੈਕ ਕਿਸੇ ਵੀ ਤਰ੍ਹਾਂ ਦੀ ਛੱਡੀ ਗਈ, ਕਿਸੇ ਤਰ੍ਹਾਂ ਦੀ ਕਾਨੂੰਨ ਦੀ ਪਾਲਣਾ ਕੀਤੀ ਗਈ।
ਬਾਕੀ ਬਿਲਡਿੰਗਾਂ ਬਣਦੀਆਂ ਪਈਆਂ ਨੇ, ਉਹ ਕੋਈ ਇਨਕਰੋਚਮੈਂਟ ਨਹੀਂ ਹੈ, ਕਿਉਂਕਿ ਉਹਨਾਂ ਕੋਲ ਇਹਨਾਂ ਨੂੰ ਕੋਈ ਪੈਸੇ ਮਿਲ ਗਏ ਹੋਣੇ ਨੇ। ਇਹ ਜਿਹੜੇ ਸਾਡੇ ਇੱਥੇ ਦੇ ਨਿਵਾਸੀ ਨੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਉਹਨਾਂ ਨੂੰ ਪਤਾ।
Jan Hetaishi, टीआरपी नहीं, भरोसा आपका।
ਮੈਂ ਰਵੀਕਾਂਤ ਸੇਠ, ਨਿਊ ਮਾਧੋਪੁਰੀ ਦਾ ਵਾਸੀ ਹਾਂ। ਇਹ ਬਿਲਡਿੰਗ ਮੇਰੀ ਬਣ ਰਹੀ ਹੈ ਔਰ ਮੈਂ ਅੱਜ ਦੇਖਿਆ ਕਿ ਸੱਚਾ ਯਾਦਵ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ 'ਚ ਕਿਹਾ ਕਿ ਨਜਾਇਜ਼ ਕਬਜ਼ੇ ਹੋ ਰਹੇ ਨੇ। ਮੈਂ ਪੁੱਛਣਾ ਚਾਹੁੰਦਾ ਕਿ ਸੱਚਾ ਯਾਦਵ ਕੋਲੋਂ ਕੀ ਪ੍ਰੂਫ ਹੈ ਕਿ ਨਜਾਇਜ਼ ਕਬਜ਼ੇ ਹੋ ਰਹੇ ਨੇ? ਸਾਡੇ ਕੋਲ ਇਸ ਪੂਰੀ ਰਜਿਸਟਰੀ ਦੇ ਕਾਗਜ਼ ਹੈਗੇ ਨੇ, ਇੱਕ ਇੰਚ ਵੀ ਇਨਕਰੋਚਮੈਂਟ ਨਹੀਂ ਹੈਗੀ। ਇਹ ਬੰਦੇ ਜਿਹੜੇ ਨੇ, ਇਹ ਬਲੈਕਮੇਲਰ ਨੇ, ਜਿਹੜੇ ਕਿ ਅਨਡਿਊ ਡਿਮਾਂਡਸ ਰੱਖਦੇ ਨੇ ਕਿ ਹਾਂਜੀ, ਸਾਡੇ ਕੋਲ ਪਰਚੀ ਕਟਾ ਲਓ, ਸਾਡਾ ਮਹੋਤਸਵ ਆ ਰਿਹਾ ਜੀ, ਔਰ ਅਨਜੈਨੂਇਨ ਗੱਲਾਂ ਕਰਦੇ ਨੇ, ਜਿਹੜਾ ਕਿ ਕੋਈ ਵੀ ਆਦਮੀ ਅਫੋਰਡ ਨਹੀਂ ਕਰ ਸਕਦਾ। ਇਸ ਪਿੱਛੇ ਇਹ ਅਨਨੈਸੈਸਰੀ ਕੰਪਲੇਂਟਾਂ ਪਾਉਂਦੇ ਨੇ। ਇਹ ਜਿਹੜੇ ਸਾਡੇ ਇੱਥੇ ਦੇ ਨਿਵਾਸੀ ਨੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਬਿਲਕੁਲ ਇਨਕਰੋਚਮੈਂਟ ਨਹੀਂ ਹੈਗੀ। ਇਹ ਹੱਬੋਵਾਲ ਤੋਂ ਆ ਕੇ ਇਹਨੂੰ ਪਤਾ ਲੱਗ ਰਿਹਾ ਇਨਕਰੋਚਮੈਂਟ ਕਿਵੇਂ ਹੋ ਰਹੀ ਹੈ, ਜਿਹੜਾ ਕਿ ਸਾਫ਼ ਜ਼ਾਹਿਰ ਹੁੰਦਾ ਕਿ ਇਹ ਬੰਦੇ ਬਲੈਕਮੇਲਰ ਨੇ। ਮੈਂ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਿ ਇਹਨਾਂ ਦੀ ਇਨਕੁਆਇਰੀ ਕਰਾਈ ਜਾਵੇ ਵੀ ਇਹਨਾਂ ਦਾ ਕੀ ਬਿਜ਼ਨਸ ਹੈ, ਇਹ ਕਿਵੇਂ ਮਹਿੰਗੀਆਂ ਗੱਡੀਆਂ ਅਫੋਰਡ ਕਰਦੇ ਨੇ, ਕਿਵੇਂ ਮਹਿੰਗੇ ਮਹਿੰਗੇ ਮੋਬਾਈਲ ਅਫੋਰਡ ਕਰਦੇ ਨੇ। ਸਿਰਫ ਇਹਨਾਂ ਦਾ ਕੰਮ ਹੈ ਕਿ ਲੋਕਾਂ ਨੂੰ ਡਰਾਉਣਾ, ਡਰਾ ਕੇ ਪੈਸੇ ਲੈਣੇ, ਬਲੈਕਮੇਲ ਕਰਨਾ।
ਇੱਕ ਪਰਚੀ ਦੀ ਗੱਲ ਕੀਤੀ ਹੈ ਤੁਸੀਂ, ਪਰਚੀ ਕਟਾਉਣ ਦੇ ਨਾਮ ਤੇ, ਇਹ ਤੁਸੀਂ ਇਹ ਗੱਲ ਕਿਸ ਤਰ੍ਹਾਂ ਕਹਿ ਰਹੇ ਹੋ? ਆਇਆ ਸੀ ਤੁਹਾਡੇ ਕੋਲ?
ਸਾਡੇ ਕੋਲ ਇੱਥੇ ਆਇਆ ਸੀ ਜੀ, ਇਹਨੇ ਫੋਟੋਆਂ ਖਿੱਚੀਆਂ। ਅਸੀਂ ਇਹਨੂੰ ਪੁੱਛਿਆ, ਹਾਂ ਵੀ ਕਿਉਂ ਫੋਟੋ ਖਿੱਚ ਰਹੇ ਆ? ਕਹਿੰਦਾ ਜੀ ਵੈਸੇ ਹੀ ਖਿੱਚ ਰਹੇ ਹਾਂ। ਮੁੜ ਕੇ ਕਹਿੰਦਾ ਜੀ ਆਪਣਾ ਤੁਸੀਂ ਇਹ ਤੁਹਾਡੀ ਬਿਲਡਿੰਗ ਬਣ ਰਹੀ ਹੈ ਜੀ, ਇੱਕ ਪਰਚੀ ਕਟਾਓ।
ਕਿਸ ਚੀਜ਼ ਦੀ ਪਰਚੀ ਕਿਹਾ ਸੀ ਤੁਹਾਨੂੰ?
ਕਹਿੰਦਾ ਜੀ ਗਣੇਸ਼ ਮਹੋਤਸਵ ਦੀ ਪਰਚੀ ਕਟਾਓ। ਚਲੋ ਜੀ, ਕੋਈ ਜੈਨੂਇਨ ਹੁੰਦਾ, ਕੋਈ ਜੈਨੂਇਨ ਕਾਜ਼ ਵੀ ਹੋਵੇ ਤੇ ਚਲੋ ਅਸੀਂ ਆਪ ਧਾਰਮਿਕ ਬੰਦੇ ਆ, ਅਸੀਂ ਹਰ ਗੱਲੋਂ ਮਤਲਬ ਉਹ ਕਰਨ ਨੂੰ ਤਿਆਰ ਆ, ਲੇਕਿਨ ਕੋਈ ਬੰਦਾ ਅਨਨੈਸੈਸਰੀ ਬਲੈਕਮੇਲ ਕਰੇ, ਉਹ ਸਾਡੇ ਕੋਲ ਬਰਦਾਸ਼ਤ ਨਹੀਂ, ਨਾ ਹੀ ਅਸੀਂ ਕਰਨੇ। ਹਾਂਜੀ, ਬਹੁਤ ਜ਼ਿਆਦਾ ਅਮਾਉਂਟ ਮੰਗੀ ਜੀ, ਜਿਹੜੀ ਕਿ ਆਪਾਂ ਤੁਹਾਨੂੰ ਕੀ ਦੱਸੀਏ ਕਿ ਜਿਹੜਾ ਬੰਦਾ ਅਫੋਰਡ ਹੀ ਨਹੀਂ ਕਰ ਸਕਦਾ।
ਇੱਕ ਤੁਸੀਂ ਗੱਲ ਕਰ ਰਹੇ ਸੀ ਕਿ ਵਾਲੇ ਕੋ ਵੀ ਕੁਝ ਪਰਚੀ ਦੇ ਨਾਮ ਤੇ ਕੋਈ ਪੈਸੇ ਲਏ ਆ, ਉਹ ਕੀ ਮਾਮਲਾ ਸੀ ਮਾੜਾ ਜਿਹਾ?
ਨਹੀਂ, ਦੇਖੋ, ਮੈਂ ਇਹ ਕਹਿੰਦਾ ਵਾਂ ਕਿ ਬਾਕੀ ਬਿਲਡਿੰਗਾਂ ਬਣਦੀਆਂ ਪਈਆਂ ਨੇ, ਠੀਕ ਹੈ ਨਾ ਜੀ? ਉਹ ਕੋਈ ਇਨਕਰੋਚਮੈਂਟ ਨਹੀਂ ਹੈ, ਕਿਉਂਕਿ ਉਹਨਾਂ ਕੋਲ ਇਹਨਾਂ ਨੂੰ ਕੋਈ ਪੈਸੇ ਮਿਲ ਗਏ ਹੋਣੇ ਨੇ, ਜਿਹੜੇ ਕਿ ਚੁੱਪ ਹੋ ਜਾਂਦੇ ਨੇ।
ਹਾਂਜੀ
ਜਿੱਥੋਂ ਪੈਸੇ ਮਿਲ ਜਾਂਦੇ ਨੇ, ਉਹਦੀ ਕੋਈ ਗੱਲ ਨਹੀਂ ਹੈਗੀ।
ਹੂੰ
ਸਰ, ਕਦੋਂ ਦਾ ਟਾਈਮ ਹੈ, ਜਦੋਂ ਕਦੋਂ, ਕਿੰਨੀ ਕੁ ਦੇਰ ਪਹਿਲਾਂ ਆਏ ਸੀ ਤੁਹਾਡੇ ਕੋਲ?
ਇਹ ਹੋ ਗਿਆ ਜੀ ਪੰਦਰਾਂ ਵੀਹ ਦਿਨ ਪਹਿਲਾਂ ਦੀ ਗੱਲ ਹੈ। ਹਾਂਜੀ।
ਉਹਨਾਂ ਦਾ ਕਹਿਣਾ ਕਿ ਜਿਹੜੀ ਜਗ੍ਹਾ ਅੱਗੇ ਵਧਾ ਕੇ ਕਵਰ ਕੀਤੀ ਜਾ ਰਹੀ ਹੈ।
ਮੈਂ ਕਿਹਾ ਜੀ, ਤੁਸੀਂ ਕੋਲ ਖੜੇ ਹੋ, ਤੁਸੀਂ ਦੇਖ ਰਹੇ ਹੋ, ਇੱਥੇ ਕਿਹੜੀ ਵੀ ਬਿਲਡਿੰਗ ਕੋਈ ਸਿਮੈਟ੍ਰੀਕਲ ਨਹੀਂ ਹੈਗੀ। ਅਸੀਂ ਤਾਂ ਆਪਣੇ ਕਾਗਜ਼ਾਂ ਦੇ ਅਨੁਸਾਰ ਬਿਲਕੁਲ ਸਹੀ ਆ। ਇੱਕ ਇੰਚ ਵੀ ਇਨਕਰੋਚਮੈਂਟ ਹੋਵੇ, ਅਸੀਂ ਜ਼ਿੰਮੇਵਾਰ ਹਾਂ।
ਨਕਸ਼ਾ ਪਾਸ ਕਰਾਇਆ ਗਿਆ ਤੁਹਾਡੇ ਵੱਲੋਂ?
ਹਾਂਜੀ, ਸਭ ਕੁਝ ਸਾਡਾ ਮਤਲਬ ਸਭ ਹੈਗਾ ਜੀ।
ਇਹ ਜਿਹੜਾ ਮਕਾਨ ਹੈ, ਤੁਸੀਂ ਮਤਲਬ ਕਿਸੇ ਤੋਂ ਲਿਆ ਸੀਗਾ ਪਹਿਲਾਂ, ਅ, ਫਿਰ ਕੰਸਟਰਕਸ਼ਨ ਕਰਾਈ ਹੈ?
ਇਹ ਤਿੰਨਾਂ ਬੰਦਿਆਂ ਕੋਲ ਮਤਲਬ ਮਕਾਨ ਸੀਗਾ ਜੀ।
ਜੀ।
ਇਹ ਤਿੰਨਾਂ ਦੀ ਪ੍ਰਾਪਰਟੀ ਸੀ ਲਿੱਤੀ ਹੈ। ਉਹਨਾਂ ਦੇ ਕਾਗਜ਼ ਸੀਗੇ ਸਾਡੇ ਕੋਲ, ਠੀਕ ਹੈ ਜੀ?
ਹੂੰ
ਉਹਨਾਂ ਕੋਲ ਐਗਰੀਮੈਂਟ ਤੇ ਸੀਗੀ, ਅਸੀਂ ਆਪਣੀ ਰਜਿਸਟਰੀ ਕਰਾਈ ਹੈ।
ਜੀ।
ਸਾਡੇ ਕੋਲ ਆਪਣੀ ਪੂਰੀ ਰਜਿਸਟਰੀ ਹੈਗੀ ਹੈ, ਇੱਕ ਇੰਚ ਵੀ ਫਾਲਤੂ ਜਗ੍ਹਾ ਨਹੀਂ ਹੈਗੀ।
ਹੂੰ
ਜਦੋਂ ਮਰਜ਼ੀ ਆ ਕੇ ਕੋਈ ਚੈੱਕ ਕਰ ਸਕਦਾ, ਸਾਡੇ ਕੋਲ ਪ੍ਰੋਪਰ ਡਾਕੂਮੈਂਟ।
ਇਸ ਜਗ੍ਹਾ ਤੇ ਪਹਿਲਾਂ ਬਿਲਡਿੰਗ ਸੀ ਜਾਂ ਪਲਾਟ ਹੀ ਸੀ ਖਾਲੀ?
ਇੱਥੇ ਪਹਿਲਾਂ ਜੀ ਕੁਆਟਰ ਬਣੇ ਹੋਏ ਸੀਗੇ। ਉਹੀ ਇੱਟਾਂ ਤੁਸੀਂ ਦੇਖ ਰਹੇ ਹੋ, ਪੁਰਾਣੀਆਂ ਇੱਟਾਂ ਨੇ।
ਜੀ।
ਪੁਰਾਣੀਆਂ ਇੱਟਾਂ ਨਿਕਲੀਆਂ, ਤੁਹਾਡੇ ਸਾਹਮਣੇ ਪਈਆਂ ਨੇ। ਇਹ ਇੱਥੇ ਬਿਲਡਿੰਗ ਕੁਆਟਰ ਬਣੇ ਹੋਏ ਸੀਗੇ। ਇਹ ਅਸੀਂ ਉਹੀਓ ਬਿਲਡਿੰਗ ਬਣਾ ਰਹੇ ਹਾਂ, ਹੋਰ ਕੋਈ ਕਬਜ਼ਾ ਨਹੀਂ ਕਰ ਰਹੇ।
ਤੇ ਸਰ, ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਕਹਿੰਦਾ ਵਾਂ, ਇਹ ਬਲੈਕ ਮੇਲਰਾਂ ਤੇ ਨੱਥ ਪਾਣੀ ਚਾਹੀਦੀ ਹੈ। ਪ੍ਰਸ਼ਾਸਨ ਇਹਨਾਂ ਦੀ ਇਨਕੁਆਇਰੀ ਕਰੇ। ਜਿਹੜਾ ਗਲਤ ਹੈ, ਅਗਰ ਅਸੀਂ ਗਲਤ ਹਾਂ ਤਾਂ ਸਾਨੂੰ ਦੰਡ ਦਿੱਤਾ ਜਾਵੇ, ਨਹੀਂ ਤਾਂ ਇਹਨਾਂ ਤੇ ਸੂਟੇਬਲ ਐਕਸ਼ਨ ਲਿੱਤਾ ਜਾਵੇ।
ਤੇ ਤੁਹਾਡੇ ਵੱਲੋਂ ਕੋਈ ਕੰਪਲੇਂਟ ਕੀਤੀ ਗਈ ਹੈ ਹੁਣ ਵੀ ਜਿਹੜਾ ਤੁਹਾਡੇ ਤੇ ਇਲਜ਼ਾਮ ਲਗਾਏ ਆ?
ਨਹੀਂ, ਅਸੀਂ ਤੇ ਆਪਣੇ ਸਫਾਈ ਦੇ ਰਹੇ ਹਾਂ ਜੀ, ਅਸੀਂ ਕੰਪਲੇਂਟ ਨਹੀਂ ਕਿਸੇ ਦੀ ਕਰਦੇ ਪਏ।
ਹੂੰ।
ਅਸੀਂ ਆਪਣੀ ਸਫਾਈ ਦਿੰਦੇ ਪਏ ਹਾਂ ਕਿ ਅਸੀਂ ਗਲਤ ਨਹੀਂ ਹੈਗੇ, ਸਾਡੇ ਕਾਗਜ਼ ਪੂਰੇ ਨੇ।